ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਇੱਕ ਵਾਰ ਫਿਰ ਤੋਂ ਮੋਰਚਾ ਖੋਲ੍ਹ ਦਿੱਤਾ ਗਿਆ ਵਾ। ਗੁਰਦਾਸਪੁਰ ਦੇ ਰੇਲ ਵਾਲੇ ਛੀਨੇ ਦੇ ਬਾਹਰ ਸੈਲੋ ਪਲਾਂਟ ਜਿੱਥੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ ਉਹਨਾਂ ਵੱਲੋਂ ਅਲੱਗ-ਅਲੱਗ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ। ਤਸਵੀਰਾਂ ਮੇਰੇ ਨਾਲ ਦੇਖ ਸਕਦੇ ਹੋ ਤੁਸੀਂ ਪਿੱਛੇ ਕਿ ਕਿਸ ਤਰੀਕੇ ਨਾਲ ਕਿਸਾਨਾਂ ਵੱਲੋਂ ਇੱਕ ਵਾਰ ਫਿਰ ਇਹ ਜਿਹੜਾ ਵਾ ਰੋਸ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਗਿਆ ਵਾ ਸੈਲੋ ਗੋਦਾਮ ਦੇ ਬਾਹਰ ਰੇਲ ਵਾਲੇ ਛੀਨੇ ਗੁਰਦਾਸਪੁਰ ਦੇ ਵਿੱਚ, ਜਿੱਥੇ ਇਹ ਲਗਾਤਾਰ ਬੰਦਾ ਪਿਆ ਲੰਬੇ ਸਮੇਂ ਤੋਂ। ਤਾਂ ਉਸ ਤੋਂ ਬਾਹਰ ਤੁਸੀਂ ਦੇਖ ਸਕਦੇ ਹੋ ਤਸਵੀਰ ਕਿ ਕਿਸ ਤਰੀਕੇ ਨਾਲ ਗੱਡੀਆਂ ਜਿਹੜੀਆਂ ਵਾ, ਡਰਾਈਵਰ ਟਰੱਕਾਂ ਦੇ ਮਾਲ ਲੈ ਕੇ ਆਏ ਨੇ, ਤਾਂ ਉਹਨਾਂ ਦੀਆਂ ਗੱਡੀਆਂ ਵੀ ਗੋਦਾਮ ਤੋਂ ਬਾਹਰ ਨੇ ਤੇ ਜਿਹੜੀਆਂ ਅੰਦਰ ਨੇ ਉਹ ਅੰਦਰ ਹੀ ਨੇ। ਦੂਸਰੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਭਾਰੀ ਗਿਣਤੀ ਦੇ ਵਿੱਚ ਮਹਿਲਾਵਾਂ ਵੀ ਜ਼ਰੂਰ ਇੱਥੇ ਨਾਲ ਪਹੁੰਚੀਆਂ ਨੇ ਇਸ ਰੋਸ ਪ੍ਰਦਰਸ਼ਨ 'ਚ। ਗੱਲਬਾਤ ਕਰ ਲਾਂਗੇ, ਕਿਸਾਨ ਆਗੂ ਨੇ ਸਾਡੇ ਨਾਲ। ਭਾਈ ਸਾਹਿਬ, ਇੱਕ ਵਾਰ ਫਿਰ ਮੋਰਚਾ ਖੋਲ੍ਹ ਦਿੱਤਾ। ਲਗਾਤਾਰ ਅੱਗੇ ਵੀ ਸੈਲੋ ਪਲਾਂਟ ਦੇ ਬਾਹਰ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਸੀ, ਅੱਜ ਫਿਰ ਇੱਕ ਵਾਰੀ ਕੀ ਜ਼ਰੂਰਤ ਪੈ ਗਈ ਫਿਰ ਇੱਕ ਵਾਰ ਧਰਨਾ ਲਾਉਣ ਦੀ?
ਕੋਈ ਪਤਾ ਨਹੀਂ ਕਹਿਣ ਵੀ ਅਸੀਂ ਖਰੀਦਣੀ ਨਹੀਂ ਫਸਲ ਜਾਂ ਅਸੀਂ ਤੇ ਆਹ ਭਾਅ ਖਰੀਦਣੀ ਹੈ। ਇਸ ਕਰਕੇ ਸਾਡੀ ਮੰਗ ਆ ਕਿ ਉਹ ਮੰਡੀਆਂ ਜਿਹੜੀਆਂ ਪੁਰਾਣੀਆਂ ਉਹਨਾਂ ਨੂੰ ਬਰਕਰਾਰ ਰੱਖਿਆ ਜਾਵੇ। ਇਹ ਗੋਦਾਮ ਦੇ ਜਿਹੜੇ ਆ ਬਹੁਤ ਵਧੀਆ ਚੀਜ਼ ਆ, ਇਹਨਾਂ ਨੂੰ ਗੋਦਾਮ ਤੌਰ 'ਤੇ ਸਰਕਾਰ ਆਪਣੇ ਕਬਜ਼ੇ 'ਚ ਲੈ ਕੇ ਗੋਦਾਮ ਤੌਰ 'ਤੇ ਵਰਤੇ। ਸਾਡੀ ਇਹ ਮੇਨ ਮੰਗ ਆ ਅੱਜ ਦੀ। ਅਤੇ ਜੇ ਇਹਨੂੰ ਮੰਡੀਆਂ ਘੋਸ਼ਿਤ ਕਰਦੇ ਆ, ਉਹਦੇ ਨਾਲ ਤੁਸੀਂ ਹਿਸਾਬ ਲਾ ਲਓ ਕਿ 20,000 ਤੋਂ ਉੱਪਰ ਆੜ੍ਹਤੀ ਆ ਉਹ ਜਾਣਾ, ਉਹਨਾਂ ਦੇ ਕਿੰਨੇ ਜਿਹੜੇ ਆ ਲਗਭਗ 20-20 ਮਜ਼ਦੂਰ ਕੰਮ ਕਰਦੇ ਆ, ਉਹ ਖਤਮ ਹੋਣੇ ਆ। ਜਿਹੜੇ ਆ ਮਸ਼ੀਨਰੀ ਵਰਤਦੇ ਆ, ਉਹ ਜਿਹੜੀ ਸਾਰੀ ਮਸ਼ੀਨਰੀ ਖਤਮ ਹੋਣੀ ਆ। ਆਹ ਟਰਾਂਸਪੋਰਟ ਸਾਡੇ ਜਿਹੜੇ ਭਰਾ ਵਾ ਜਿਨ੍ਹਾਂ ਨੇ ਰੁਜ਼ਗਾਰ ਬਣਾਏ, ਉਹ ਸਾਰਾ ਖਤਮ ਹੋਣਾ। ਇਹਦੇ ਨਾਲ ਬੋਰੀਆਂ ਵਾਲੇ ਕਾਰਖਾਨੇ ਜਿਹੜੇ ਆ ਉਹਨਾਂ 'ਚ ਮਜ਼ਦੂਰ ਜਿਹੜੇ ਕੰਮ ਕਰਦੇ ਆ, ਪਟਸਨ ਦੇ ਕਿਸਾਨ ਜਿਹੜੇ ਆ ਉਹਨਾਂ ਦੀ ਖੇਤੀ ਤਬਾਹ ਹੋਣੀ ਆ। ਇਹਦੇ ਨਾਲ ਬਹੁਤ ਸਾਰਾ ਵੱਡਾ ਨੁਕਸਾਨ ਹੋਣਾ ਅਤੇ ਬੇਰੁਜ਼ਗਾਰੀ ਜਿਹੜੀ ਬਹੁਤ ਵੱਡੀ ਫੈਲਣੀ ਆ।
ਇੱਕ ਤਸਵੀਰ ਹੋਰ ਮੈਂ ਚਾਹੂੰਗਾ ਆਪਣੇ ਸਹਿਯੋਗੀ ਨੂੰ, ਬੌਬੀ ਨੂੰ ਕਹੂੰਗਾ ਕਿ ਜ਼ਰੂਰ ਨਾਲ ਦੀ ਨਾਲ ਦਿਖਾ ਦਿੱਤੀ ਜਾਵੇ ਕਿ ਟਰੱਕ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਲਾਈਨ ਤੇ ਆਣ ਕੇ ਖੜੇ ਹੋਏ ਨੇ। ਇਹ ਵੀ ਆਪਣੇ ਭਰਾ ਨੇ ਜਿਹੜੇ ਸਮਾਨ ਭੇਜਿਆ, ਜਿਨ੍ਹਾਂ ਨੇ ਮਾਲ ਭੇਜਿਆ ਹੈ ਨਾ, ਇਹਨਾਂ ਦੇ ਰੋਸ ਨਹੀਂ ਕਦੀ ਜਤਲਾਇਆ ਆਪਾਂ?
ਨਹੀਂ, ਇਹਨਾਂ ਦਾ ਰੋਸ ਨਹੀਂ ਹੈਗਾ ਸਾਡਾ ਕੋਈ ਵੀ, ਇਹਨਾਂ ਦਾ ਤਾਂ ਖਤਮ ਹੋ ਜਾਣਾ ਕੰਮ, ਕਿਉਂਕਿ ਕਿਸਾਨ ਨੇ ਇੱਥੇ ਸਿੱਧੀ ਇਹਨਾਂ ਨੇ ਮੰਗਾਉਣੀ ਟਰਾਲੀ, ਉਹ ਰੇਲ ਜਾ ਰਹੀ ਹੈ ਵਿੱਚ, ਉਹ ਬਟਨ ਇੱਕ ਨੱਪਣਾ ਤੇ ਰੇਲ ਲੋਡ ਹੋ ਜਾਣੀ ਆ, ਇਹਨਾਂ ਦੀ ਤਾਂ ਲੋੜ ਹੀ ਨਹੀਂ ਪੈਣੀ। ਇਸ ਕਰਕੇ ਸਾਡੀ ਬੇਨਤੀ ਹੈ ਕਿ ਇਹ ਵੀ ਰੋਸ ਕਰਨ। ਇਹ ਆਉਣ ਵਾਲੇ ਸਮੇਂ 'ਚ ਸਾਰਿਆਂ ਦਾ ਹੱਕ ਬਣਨਾ, ਸਾਰਿਆਂ ਦੀ ਲੋੜ ਆ, ਅਸੀਂ ਇਕੱਲੇ ਨਹੀਂ ਕਰ ਸਕਦੇ। ਸਾਰੇ ਲੋਕਾਂ ਦੀ ਲੋੜ ਦੇ ਨਾਲ, ਸਾਰੇ ਲੋਕਾਂ ਦੇ ਸਹਿਯੋਗ ਨਾਲ ਇਹ ਮਸਲਾ ਹੱਲ ਹੋਣਾ ਵਾ।
ਬਿਲਕੁਲ ਜੀ, ਜਿਸ ਤਰੀਕੇ ਨਾਲ ਸਾਥੀ ਸੀ ਤੁਹਾਡੇ ਕਹਿ ਰਹੇ ਨੇ ਕਿ ਬੇਰੋਜ਼ਗਾਰੀ ਹੈ, ਕਿ ਰੋਜ਼ਗਾਰ ਘਟੇਗਾ, ਪਰ ਗੋਦਾਮ ਖੁੱਲ੍ਹਣ ਦੇ ਨਾਲ ਲੱਗਦਾ ਨਹੀਂ ਲਾਗੇ ਚਾਗੇ ਦੇ ਨੌਜਵਾਨਾਂ ਨੂੰ ਰੋਜ਼ਗਾਰ ਮਿਲੇਗਾ ਇੱਥੇ?
ਨਹੀਂ ਜੀ, ਸਰਕਾਰ ਦੀ ਸਕੀਮ ਤੇ ਇਹ ਹੈ ਨਾ, ਜਿਹੜਾ ਥੋੜ੍ਹਾ ਪਹਿਲਾਂ ਰੁਜ਼ਗਾਰ ਲੋਕਾਂ ਨੂੰ ਮਿਲਿਆ ਹੋਇਆ ਮੰਡੀ ਸਿਸਟਮ ਨਾਲ, ਉਹ ਵੀ ਮੰਡੀ ਸਿਸਟਮ ਖਤਮ ਕਰਕੇ ਤੇ ਇਹ ਆ ਮਜ਼ਦੂਰਾਂ ਦਾ ਰੁਜ਼ਗਾਰ, ਆੜ੍ਹਤੀਆਂ ਦਾ ਰੁਜ਼ਗਾਰ ਤੇ ਟਰਾਂਸਪੋਰਟ ਆ। ਕਿੰਨੇ ਟਰੱਕ ਤੋਂ ਸਾਰੇ ਲੱਗੇ ਆ, ਇਹ ਖਤਮ ਹੋ ਜਾਣੇ ਆ। ਆਹ ਲਾਈਨ ਸਿੱਧੀ ਇਹਦੇ ਜਾਂਦੀ ਆ ਗੋਦਾਮ ਦੇ ਵਿੱਚ ਵੀ ਆਟੋਮੈਟਿਕ ਮਸ਼ੀਨਾਂ ਨੇ ਭਰਨਾ ਤੇ ਭਰ ਕੇ ਤੁਰ ਜਾ ਕਰਨਾ। ਇਹਨਾਂ ਟਰਾਂਸਪੋਰਟ ਦਾ ਸਿਸਟਮ ਖਤਮ ਕਰ ਦੇਣਾ ਇਹ ਆਸਤੇ ਆਸਤੇ ਇਹਨਾਂ ਨੇ। ਸਾਡੀ ਲੜਾਈ ਇਹ ਲੜਾਈ ਹੈ ਵੀ ਇਹ ਸਭ ਕੁਝ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਵਿੱਚ ਨਾ ਦਿੱਤਾ ਜਾਵੇ, ਮੰਡੀਕਰਨ ਸਿਸਟਮ ਨੂੰ ਜਿਉਂਦਾ ਤਿਉਂ ਰੱਖਿਆ ਜਾਵੇ, ਮਜ਼ਦੂਰਾਂ ਦਾ ਰੁਜ਼ਗਾਰ ਜਿਹੜਾ ਬਾਹਰ ਰੱਖਿਆ ਜਾਵੇ, ਵੀ ਟਰਾਂਸਪੋਰਟ ਦਾ ਕੰਮ ਜਿਹੜਾ ਉਹ ਜਿਵੇਂ ਦਾ ਤਿਵੇਂ ਚੱਲੀ।
ਚਾਹੂੰਗਾ ਜ਼ਰੂਰ ਇੱਕ ਵਾਰੀ ਤਸਵੀਰਾਂ ਦਿਖਾ ਦੇਵਾਂ ਕਿ ਕਿਸ ਤਰੀਕੇ ਨਾਲ ਇਹ ਧੁੱਪ ਦੇ ਵਿੱਚ ਕਿਸਾਨਾਂ ਵੱਲੋਂ ਸੈਲੋ ਗੋਦਾਮ ਦੇ ਬਾਹਰ ਬੈਠਾ ਗਿਆ ਵਾ ਤਾਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਰੁਜ਼ਗਾਰ ਦਿੱਤਾ ਜਾਵੇ, ਸਾਨੂੰ ਰੁਜ਼ਗਾਰ ਦਿੱਤਾ ਜਾਵੇ, ਇਹੋ ਜਿਹੇ ਗੋਦਾਮਾਂ ਦੀ ਲੋੜ ਨਹੀਂ ਪਵੇਗੀ ਜੇਕਰ ਸਾਡੀ ਨੌਜਵਾਨ ਪੀੜ੍ਹੀ ਨੂੰ ਰੁਜ਼ਗਾਰ ਦਿੱਤਾ ਜਾਵੇਗਾ। ਜੇਕਰ ਰੁਜ਼ਗਾਰ ਮਿਲੇਗਾ, ਚੰਗੀ ਪੜ੍ਹਾਈ ਮਿਲੇਗੀ ਤਾਂ ਅਸੀਂ ਆਪਣੇ ਆਪ ਤਰੱਕੀ ਕਰਾਂਗੇ, ਖੁਦ ਤਰੱਕੀ ਕਰਾਂਗੇ, ਤਾਂ ਫਿਰ ਅਜਿਹੇ ਧਰਨਿਆਂ ਦੀ, ਪ੍ਰਦਰਸ਼ਨਾਂ ਦੀ ਲੋੜ ਨਹੀਂ ਪਵੇਗੀ। ਦੂਜੇ ਪਾਸੇ ਉਹਨਾਂ ਨੇ ਕਿਹਾ ਵਾ ਕਿ ਪੰਜਾਬ ਸਰਕਾਰ ਵੱਲੋਂ ਇਹਨਾਂ ਗੋਦਾਮਾਂ ਨੂੰ, ਜਿਹੜੇ ਸੈਲੋ ਗੋਦਾਮ ਨੇ, ਉਹਨਾਂ ਨੂੰ ਇੱਕ ਆਦੇਸ਼ ਦੇ ਦਿੱਤੇ ਗਏ ਨੇ ਕਿ ਇਹਨਾਂ ਨੂੰ ਸਰਕਾਰੀ ਮੰਡੀਆਂ ਦੇ ਵਿੱਚ ਤਬਦੀਲ ਕੀਤਾ ਜਾਵੇਗਾ, ਜਿਹੜੇ ਵਜੋਂ ਅੱਜ ਲਗਾਤਾਰ ਕਿਸਾਨ ਆਗੂਆਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਸੈਲ ਗੋਦਾਮ ਦੇ ਪੰਜਾਬ ਦੇ ਅਲੱਗ-ਅਲੱਗ ਸੈਲੋ ਗੋਦਾਮਾਂ ਦੇ ਬਾਹਰ। ਕੈਮਰਾ ਪਰਸਨ ਬੋਬੀ ਦੇ ਨਾਲ ਜਤਿੰਦਰ ਕੁੰਡਲ, Daily Post Punjabi, ਗੁਰਦਾਸਪੁਰ।